Shaheed Udham Singh Bhawan ਸੁਸਾਇਟੀ ਦੇ ਨਾਲ ਮੈਂ ਕਾਫੀ ਦੇਰ ਤੋਂ ਜੁੜੀ ਹੋਈ ਹਾਂ। ਹਮੇਸ਼ਾ ਹੀ ਇਹ ਭਵਨ ਸਾਨੂੰ ਇੱਕ ਆਸ, ਸੰਘਰਸ਼ ਤੇ ਜ਼ਿੰਦਗੀ ਵਿੱਚ ਜੂਝਣ ਦਾ ਚਾਅ ਵੀ ਬਖਸ਼ਦਾ ਹੈ। Shaheed Udham ਸਿੰਘ ਸਾਡੇ ਸਰਮੌਰ ਸ਼ਹੀਦ ਨੇ। ਅੱਜ ਅਸੀਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਦਿਵਸ ਮਨਾ ਰਹੇ ਹਾਂ ਤੇ Shaheed Udham Singh Bhawan ਸੁਸਾਇਟੀ ਆਪਣੇ ਸਾਰੇ ਉਹਨਾਂ ਸ਼ਹੀਦਾਂ ਨੂੰ, ਸਮਾਜਿਕ ਜੀਵਨ ਦੇ ਵਿੱਚ ਵਿਚਰਨ ਵਾਲੀਆਂ ਸ਼ਖਸੀਅਤਾਂ ਨੂੰ ਹਮੇਸ਼ਾ ਯਾਦ ਕਰਦੀ ਹੈ। ਪਰ ਅੱਜ ਦਾ ਦਿਨ ਮਨਾਉਣਾ Shaheed Udham Singh ਸੁਸਾਇਟੀ ਦਾ ਇੱਕ ਫਰਜ਼ ਵੀ ਹੈ ਤੇ ਸਾਡੇ ਸਾਰਿਆਂ ਲਈ ਅਸੀਂ ਉਸ ਵਿਰਾਸਤ ਨੂੰ ਯਾਦ ਕਰਨਾ ਹੈ ਜਿਹੜੀ ਵਿਰਾਸਤ ਸਾਨੂੰ ਝੁਕਣ ਦਾ ਸੁਨੇਹਾ ਨਹੀਂ ਦਿੰਦੀ, ਸਾਨੂੰ ਹੱਕ ਤੇ ਸੱਚ ਲਈ ਖੜ੍ਹੇ ਹੋਣ ਦਾ ਬਲ ਦਿੰਦੀ ਹੈ। ਸ਼੍ਰੀ Guru Teg Bahadur Ji ਦੀ ਬਾਣੀ ਹੈ, ਬਲ ਛੁਟਕੇ ਬੰਧਨ ਹੋਵੇ ਕਿਛ ਨਾ ਹੋਤ ਉਪਾਏ। ਤੇ ਨਾਲ ਹੀ ਉਹ ਫਿਰ ਕਹਿੰਦੇ ਨੇ, ਬਲ ਹੁਆ ਬੰਧਨ ਛੂਟੇ ਸਭ ਕੁਛ ਹੋਤ ਉਪਾਏ। ਇਹ ਜਿਹੜੀ ਬਾਣੀ ਦਾ ਸ਼ਬਦ ਹੈ, ਇਹ ਸਾਨੂੰ ਇਕੱਠੇ ਹੋਣ ਦਾ, ਉਸ ਸ਼ਕਤੀ ਦਾ ਤੇ ਨਾਲ ਦੀ ਨਾਲ ਸਾਡੀ ਸੰਸਥਾ ਦਾ ਜਿਹੜਾ ਸੰਗਠਨ ਹੈ, ਜਿਹੜੀ ਸੰਗਤ ਹੈ, ਉਸ ਦੇ ਇਕੱਠ ਦਾ ਇੱਕ ਦ੍ਰਿੜ ਕਰਵਾਉਂਦਾ ਹੈ ਕਿ ਜਦੋਂ ਬਲ ਹੁੰਦਾ ਹੈ ਤੇ ਬੰਧਨ ਸਾਰੇ ਛੁੱਟ ਜਾਂਦੇ ਨੇ। ਜਾਂ ਗੁਰੂ ਸਾਹਿਬ ਕਹਿੰਦੇ ਨੇ ਕਿ chinta ta ki kijiye ਜੇ ਅਣਹੋਣੀ ਹੋਏ, ਜਿਹੜੀ ਵਾਪਰ ਜਾਂਦਾ ਹੈ ਇਸ ਸੰਸਾਰ ਦੇ ਵਿੱਚ, ਉਹ ਅਣਹੋਣੀ ਨਹੀਂ ਹੈ। ਅਸੀਂ ਬਹੁਤ ਵਾਰੀ ਗੱਲ ਕਰਦੇ ਹਾਂ ਕਿ ਇਹ ਅਣਹੋਣੀ ਵਾਪਰ ਗਈ, ਪਰ ਉਹ ਅਣਹੋਣੀ ਨਹੀਂ ਹੁੰਦੀ, ਉਹ ਇੱਕ ਜ਼ਿੰਦਗੀ ਦੀ ਉਹ ਸੱਚਾਈ ਹੈ ਜਿਸ ਨੂੰ ਪਰਿਭਾਸ਼ਿਤ ਕਰਦੇ ਨੇ। ਜਦੋਂ Guru Teg Bahadur Ji ਦੀ ਲਾਸਾਨੀ ਸ਼ਹੀਦੀ ਨੂੰ ਅਸੀਂ ਯਾਦ ਕਰਨਾ ਹੈ ਤੇ ਮੈਂ ਕੇਵਲ Guru Teg Bahadur Ji ਦੇ ਪਿੱਛੇ ਜਿਹੜੀ ਸਾਡੀ sikh philosophy ਹੈ, ਸਾਨੂੰ ਉਹਨੂੰ ਦੇਖਣਾ ਪਏਗਾ। ਸ਼ਹਾਦਤ ਦਾ ਜਿਹੜਾ ਪ੍ਰਸੰਗ ਹੈ, ਕਨਸੈਪਟ ਹੈ, ਉਹ ਸਿੱਖੀ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਤੋਂ ਤੁਰਦਾ ਹੈ।
ਜਦੋਂ ਗੁਰੂ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਇਆ ਜਾਂਦਾ ਹੈ, ਉਹ ਕਿਹੜੇ ਕਾਰਨ ਸਨ, ਉਹ ਸੱਤਾ ਨਾਲ ਕਿਹੜਾ ਟਕਰਾਅ ਸੀ, ਕਿਹੜੀਆਂ ਉਹ ਹਕੀਕਤਾਂ ਸੀ, ਸਮਾਜਿਕ, ਆਰਥਿਕ, ਖਾਸ ਕਰਕੇ ਰਾਜਨੀਤਿਕ ਕਿਹੜੇ ਹਾਲਾਤ ਸੀ ਜਿਨ੍ਹਾਂ ਦੇ ਵਿੱਚ ਗੁਰੂ ਸਾਹਿਬ ਤੱਤੀ ਤਵੀ ਤੇ ਬੈਠਣਾ ਮਨਜ਼ੂਰ ਕਰਦੇ ਨੇ ਤੇ ਫਿਰ ਆਪਣੀ ਸ਼ਹੀਦੀ ਦਿੰਦੇ ਨੇ। ਮੈਂ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੁੰਦੀ ਸਾਡੀ sikh philosophy, ਜਿਹੜੀ ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ ਨੂੰ ਲੈ ਕੇ ਤੁਰਦੀ ਹੈ, ਉਸੇ ਕੜੀ ਦੇ ਵਿੱਚ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਹੈ। ਉਸ ਤੋਂ ਬਾਅਦ ਸਾਡੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜਦੋਂ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਹੁੰਦੇ ਨੇ, ਫਿਰ ਮੁਕਤ ਹੁੰਦੇ ਨੇ, ਤੇ ਉਸ ਤੋਂ ਬਾਅਦ ਸਾਡੇ ਸੱਤਵੇਂ ਤੇ ਅੱਠਵੇਂ ਗੁਰੂ ਸਾਹਿਬ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਨੂੰ ਬਾਬਾ ਬਕਾਲਾ ਦੇ ਵਿੱਚ ਗੁਰਗੱਦੀ ਪ੍ਰਾਪਤ ਹੁੰਦੀ ਹੈ। ਇਹ ਇੱਕ ਛੋਟਾ ਜਿਹਾ ਇੱਕ ਉਹਨਾਂ ਦਾ ਇਤਿਹਾਸ ਹੈ। ਮੈਂ ਗੱਲ ਕਰਾਂਗੀ ਕਿ ਉਸ ਵੇਲੇ ਦੀ ਰਾਜਨੀਤਿਕ ਸੱਤਾ ਜਿਹੜੀ ਸੀ, ਉਸ ਦੇ ਨਾਲ ਸਿੱਖ ਸਾਡੀ ਫਿਲਾਸਫੀ, ਖਾਸ ਕਰਕੇ ਗੁਰੂ ਸਾਹਿਬ ਨੇ ਕਿਸ ਤਰੀਕੇ ਦੇ ਨਾਲ ਆਪਣੀ ਸ਼ਹਾਦਤ ਨੂੰ ਅੰਜਾਮ ਦਿੱਤਾ। ਅਸੀਂ ਬਹੁਤ ਵਾਰੀ ਇਹ ਗੱਲ ਕਹਿੰਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਧਾਰਮਿਕ ਆਜ਼ਾਦੀਆਂ ਦੇ ਲਈ ਆਪਣੀ ਕੁਰਬਾਨੀ ਦਿੱਤੀ, ਸ਼ਹਾਦਤ ਦਿੱਤੀ। ਕੇਵਲ ਧਾਰਮਿਕ ਆਜ਼ਾਦੀ ਇੱਕ ਪੱਖ ਸੀ, ਪਰ ਜੇ ਅਸੀਂ ਨੀਝ ਨਾਲ ਗੁਰੂ ਤੇਗ ਬਹਾਦਰ ਸਾਹਿਬ ਦੀ ਉਸ ਕਰਨੀ ਨੂੰ ਫੜੀਏ ਤਾਂ ਇਹ ਇੱਕ ਰਾਜਨੀਤਿਕ ਵਿਰੋਧ ਸੀ। ਜਦੋਂ 1664 ਦੇ ਵਿੱਚ ਗੁਰੂ ਸਾਹਿਬ ਨੂੰ ਗੱਦੀ ਬਖਸ਼ਿਸ਼ ਹੁੰਦੀ ਹੈ ਤੇ 1665 ਦੇ ਵਿੱਚ ਉਹ ਚੱਕ ਨਾਨਕੀ ਆਪਣੀ ਮਾਤਾ ਦੇ ਨਾਮ ਤੇ ਨਗਰ ਵਸਾਉਂਦੇ ਨੇ, ਜਿਹੜਾ ਕਿ ਬਾਅਦ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਆਉਂਦੇ ਨੇ ਤਾਂ ਉਹ ਉਹਨੂੰ ਆਨੰਦ ਕਹਿੰਦੇ ਨੇ ਕਿ ਆਨੰਦ ਆ ਗਿਆ, ਤੇ ਉਸ ਤੋਂ ਬਾਅਦ ਅਨੰਦਪੁਰ ਸਾਹਿਬ ਉਸ ਦਾ ਨਾਮ ਰੱਖਿਆ ਜਾਂਦਾ ਹੈ। ਚੱਕ ਨਾਨਕੀ ਵਸਾਉਣ ਦੇ ਵੇਲੇ ਹੀ ਗੁਰੂ, ਕਿਉਂਕਿ ਜਿਹੜਾ ਮੁਗਲ ਸਲਤਨਤ ਹੈ ਉਹ ਇਹ ਇਜਾਜ਼ਤ ਨਹੀਂ ਸੀ ਦਿੰਦੀ ਕਿ ਕੋਈ ਇੱਕ ਸੈਕਟ, ਕੋਈ ਇੱਕ ਪੰਥ ਆਪਣੇ ਬਰਾਬਰ ਦੇ ਉੱਤੇ ਇੱਕ ਜਿਹੜਾ ਹੈ ਆਪਣੀ ਇੱਕ ਆਰਥਿਕ ਤੌਰ ਤੇ ਜਿਹੜਾ ਹੈ, ਜਿਸ ਨੂੰ ਦਸਵੰਧ ਗੁਰੂ ਸਾਹਿਬ ਨੇ ਕਿਹਾ, ਖਾਸ ਕਰਕੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਦੇ ਸਮੇਂ ਤੇ ਦਸਵੰਧ ਦੀ ਰੀਤ ਤੁਰਦੀ ਹੈ।
ਗੁਰੂ ਰਾਮਦਾਸ ਦੇ ਸਮੇਂ ਜਦੋਂ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਜਾਂਦੀ ਹੈ, ਟਕਰਾਅ ਉਦੋਂ ਵੀ ਹੋਇਆ ਸਲਤਨਤ ਦੇ ਨਾਲ, ਸੱਤਾ ਦੇ ਨਾਲ। ਤੇ ਪੰਜਵੇਂ ਪਾਤਸ਼ਾਹ ਦੇ ਸਮੇਂ ਉਹ ਟਕਰਾਅ ਜਿਹੜਾ ਹੈ ਉਹ ਸ਼ਾਰਪਨ ਹੁੰਦਾ ਹੈ, ਉਹ ਵੱਡੇ ਪੱਧਰ ਤੇ ਹੁੰਦਾ ਹੈ, ਕਿਉਂਕਿ ਉਹਨਾਂ ਨੇ ਆਪਣੇ ਜਿਹੜੇ ਸਿੱਖ ਸਨ, ਸੰਗਤ ਸਨ, ਉਸ ਨੂੰ ਇਹ ਕਿਹਾ ਕਿ ਤੁਸੀਂ ਆਪਣਾ ਦਸਵੰਧ ਜਿਹੜਾ ਹੈ ਗੁਰੂ ਘਰ ਨੂੰ ਦੇਣਾ ਹੈ। ਤੇ ਔਰੰਗਜ਼ੇਬ ਤੇ ਮੁਗਲ ਸਲਤਨਤ ਨੂੰ ਇਹ ਮਨਜ਼ੂਰ ਨਹੀਂ ਸੀ ਕਿ ਬਰਾਬਰ ਤੇ ਇੱਕ ਰੈਵਨਿਊ ਸਿਸਟਮ ਸਿੱਖ ਸੰਗਤ ਦੇ ਕੋਲ ਹੋਵੇ। ਇਸ ਦਾ ਇਹ ਇੱਕ ਕਾਰਨ ਸੀ ਕਿ ਸਿੱਖ ਸੰਗਤ ਦਸਵੰਧ ਦੇਣਾ ਸ਼ੁਰੂ ਕਰਦੀ ਹੈ ਤੇ ਮੁਗਲ ਸਲਤਨਤ ਉਸ ਨੂੰ ਬਰਦਾਸ਼ਤ ਨਹੀਂ ਕਰਦੀ। ਇੱਥੋਂ ਤੱਕ ਕਿ ਜਦੋਂ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਜਾਂਦੀ ਹੈ ਤੇ ਸਾਈਂ ਮੀਆਂ ਮੀਰ ਜਿਹੜੇ ਇਹ ਉਹ ਨੀਂਹ ਰੱਖਦੇ ਨੇ। ਜਦੋਂ Guru Teg Bahadur Ji ਦਾ ਜ਼ਮਾਨਾ ਆਉਂਦਾ ਹੈ, ਗੁਰੂ ਤੇਗ ਬਹਾਦਰ ਦੇ ਸਮੇਂ ਕਸ਼ਮੀਰੀ ਪੰਡਤ ਆਉਂਦੇ ਨੇ, ਜਨੇਊ ਦੀ ਗੱਲ ਕਰਦੇ ਨੇ। ਉਸ ਜਨੇਊ ਦੀ ਜਿਹੜੀ ਧਾਰਮਿਕ ਆਜ਼ਾਦੀਆਂ ਦੀ ਗੱਲ ਹੈ ਕਿ ਜਿਸਨੇ ਵੀ ਜਿਹੜਾ ਵੀ ਧਰਮ, ਧਰਮ ਬੜੀ ਇੱਕ ਪਰਸਨਲ, ਤੁਹਾਡੀ ਵਿਅਕਤੀਗਤ ਚੀਜ਼ ਹੁੰਦੀ ਹੈ, ਇਹ ਕੋਈ ਜਿਹੜਾ ਹੈ ਕਿਸੇ ਦੇ ਵਿਰੋਧ ਦੇ ਵਿੱਚ ਗੱਲ ਨਹੀਂ ਹੁੰਦੀ। ਉਸੇ ਜਨੇਊ ਨੂੰ ਜਦੋਂ ਗੁਰੂ ਨਾਨਕ ਸਾਹਿਬ ਜਨੇਊ ਪਾਉਣ ਤੋਂ ਇੱਕ ਪਾਸੇ ਇਨਕਾਰ ਕਰਦੇ ਨੇ, ਉਹ ਸੰਦਰਭ ਹੋਰ ਹੈ, ਪਰ ਇੱਥੇ ਗੁਰੂ ਸਾਹਿਬ ਆ ਕੇ ਉਸੇ ਜਨੇਊ ਦੀ ਰੱਖਿਆ ਕਰਦੇ ਨੇ ਕਿ ਸਾਡੇ ਇਸ ਹਿੰਦੁਸਤਾਨ ਦੇ ਵਿੱਚ ਜਿਹੜਾ ਹੈ ਹਰ ਇੱਕ ਬੰਦੇ ਨੂੰ ਆਪਣਾ ਧਰਮ, ਆਪਣੀ ਆਇਡੈਂਟੀਟੀ ਰੱਖਣ ਦਾ ਹੱਕ ਹੈ। ਤੇ ਉਸ ਦੇ ਲਈ ਜਦੋਂ ਉਹ ਚੱਕ ਨਾਨਕੀ ਜਾਂਦੇ ਨੇ, ਜਿਹੜੇ ਕਸ਼ਮੀਰੀ ਪੰਡਤ ਨੇ, ਤੇ ਉਹ ਤੁਰਦੇ ਨੇ 1675 ਦੀ ਮਈ ਦੇ ਵਿੱਚ ਜਾ ਕੇ ਕਿ ਚਲੋ, ਜਿਸ ਦੇ ਨਾਲ ਭਾਈ ਦਿਆਲਾ ਜੀ, ਜੈਤਾ ਜੀ ਤੇ ਹੋਰ ਸਿੰਘ ਉਹਨਾਂ ਦੇ ਨਾਲ ਵੱਡਾ ਜੱਥਾ ਹੁੰਦਾ ਹੈ। ਉਸ ਤੋਂ ਪਹਿਲਾਂ ਗੁਰੂ ਸਾਹਿਬ ਜਦੋਂ 1665 ਦੇ ਵਿੱਚ ਯਾਤਰਾ ਸ਼ੁਰੂ ਕਰਦੇ ਆ ਅਸਾਮ ਦੀ, ਢਾਕੇ ਦੀ ਤੇ ਬਹੁਤ ਸਾਰੀਆਂ ਯਾਤਰਾਵਾਂ, ਤੇ ਫਿਰ ਸਾਡੇ ਜਿਹੜਾ ਹੈ ਗੁਰੂ ਸਾਡੇ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ, ਉਹਨਾਂ ਨੂੰ ਛੱਡ ਕੇ ਪਟਨਾ ਸਾਹਿਬ ਜਾਂਦੇ ਨੇ, ਜਿੱਥੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੁੰਦਾ। ਉਹ ਉੱਥੇ ਹੀ ਸਨ ਅਸਾਮ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਪੈਦਾ ਹੁੰਦੇ ਨੇ, ਪਰ ਵਾਪਸ ਸੀ ਤੇ ਜਦੋਂ ਉਹ ਵਾਪਸ ਚੱਕ ਨਾਨਕੀ ਆ ਜਾਂਦੇ ਨੇ, ਸੱਤਾ ਨੂੰ ਇਹ ਮਨਜ਼ੂਰ ਨਹੀਂ ਹੈ ਕਿ ਉਹ ਆਪਣਾ ਇੱਕ ਟਿਕਾਣਾ ਬਣਾਉਂਦੇ ਨੇ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਇੱਕ ਘਟਨਾਵਾਂ ਨੇ, ਘਟਨਾਵਾਂ ਦੇ ਪਿੱਛੇ ਕਿਹੜੀਆਂ ਕੰਮ ਕਰ ਰਹੀਆਂ ਸ਼ਕਤੀਆਂ ਨੇ ਜਿਹੜੀਆਂ ਗੁਰੂ ਸਾਹਿਬ ਨੂੰ ਹੱਕ ਤੇ ਸੱਚ ਲਈ ਨਾ ਝੁਕਣ ਲਈ, ਸੰਘਰਸ਼ ਲਈ ਤੇ ਸਾਡੀ ਜਿਹੜੀ ਇੱਕ ਹੋਂਦ ਹੈ, ਸਾਡੀ ਆਇਡੈਂਟੀਟੀ ਦੀ ਲੜਾਈ ਲਈ ਪ੍ਰੇਰਿਤ ਕਰਦੀਆਂ ਨੇ। ਉਹ ਆਇਡੈਂਟੀਟੀ ਦੀ ਲੜਾਈ ਅੱਜ ਵੀ, ਅੱਜ ਦੇ ਸਮਿਆਂ ਵਿੱਚ ਹੋਰ ਵੀ ਗਹਿਰ ਗੰਭੀਰ ਹੋ ਗਈ ਹੈ। ਜੇ ਅਸੀਂ, ਕਿਉਂਕਿ ਹਿਸਟਰੀ ਨੂੰ ਇਕੱਲੀ ਨੂੰ ਯਾਦ ਕਰਨਾ ਹੀ ਗੱਲ ਨਹੀਂ ਹੁੰਦੀ। ਉਹ ਹਿਸਟਰੀ, ਉਹ ਇਤਿਹਾਸ ਸਾਨੂੰ ਅੱਜ ਦੇ ਦੌਰ ਨੂੰ ਕਿਵੇਂ ਸਮਝਣ ਦੇ ਵਿੱਚ ਮਦਦ ਕਰਦਾ ਹੈ, ਇਹ ਬਹੁਤ ਇੰਪੋਰਟੈਂਟ ਹੈ। ਅੱਜ ਦੇ ਦੌਰ ਦੇ ਵਿੱਚ ਕੀ ਸਾਡੀਆਂ ਧਾਰਮਿਕ ਆਜ਼ਾਦੀਆਂ ਜਿਹੜੀਆਂ ਨੇ, ਉਹਨਾਂ ਦੇ ਉੱਤੇ ਕੋਈ ਹਮਲਾ ਤਾਂ ਨਹੀਂ ਹੋ ਰਿਹਾ ਸੀ? ਸਾਡੀ ਜਿਹੜੀ ਇੱਕ ਸਾਡੀ ਆਇਡੈਂਟੀਟੀ ਹੈ, ਉਹਦੇ ਉੱਤੇ ਹੀ ਹਮਲਾ ਤਾਂ ਨਹੀਂ ਹੋ ਰਿਹਾ? ਕੀ ਸਾਡੇ ਜਿਹੜਾ ਹੈ ਇੱਕ ਧਾਰਮਿਕ, ਜੇ ਸਾਡੇ ਕੋਲੇ ਜਿਹੜਾ ਖਾਸ ਕਰਕੇ ਸਿੱਖ ਵਿਰਸਾ ਹੈ, ਸਿੱਖ ਸੰਗਤ ਹੈ, ਗੁਰੂਆਂ ਦਾ ਵਿਰਸਾ ਹੈ, ਉਹ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਅਸੀਂ ਉਸ ਗੁਰੂ ਸ਼ਬਦ ਦੇ ਵਰੋਸਾਏ ਹੋਏ ਹਾਂ, ਜਿਹੜਾ ਸ਼ਬਦ ਗੁਰੂ ਹੈ ਸਾਡੇ ਕੋਲ। ਉਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸਾਡੇ ਧਾਰਮਿਕ ਪੁਸਤਕ ਦੇ ਵਿੱਚ, ਜਿਹੜੀ ਸਾਡੀ ਪਾਵਨ ਪੁਸਤਕ ਹੈ, ਉਸ ਦੇ ਵਿੱਚ ਕਬੀਰ ਵੀ ਹੈ, ਨਾਮਦੇਵ ਵੀ ਹੈ, ਜਲਨ ਵੀ ਹੈ, ਧੰਨਾ ਭਗਤ ਵੀ ਹੈ। ਸਾਡੇ ਜਿਹੜੀਆਂ ਸਾਡੀਆਂ ਅੱਜ ਦੀਆਂ ਜਿਹੜੀਆਂ ਅਣਹੋਏ ਜਿਨ੍ਹਾਂ ਨੂੰ ਕਿਹਾ ਗਿਆ, ਜਿਨ੍ਹਾਂ ਨੂੰ ਗੁਰੂ ਨਾਨਕ ਨੇ ਗਲ ਨਾਲ ਲਾਇਆ, ਭਾਈ ਲਾਲੂਆਂ ਦੇ ਸੰਸਾਰ ਦੀ ਬਾਣੀ ਉਹਦੇ ਵਿੱਚ ਸ਼ਾਮਲ ਹੈ। ਤੇ ਇਸ ਕਰਕੇ ਜਾਤ ਪਾਤ ਤੋਂ ਕੋਹਾਂ ਦੂਰ ਸਿੱਖ ਸੰਗਤ ਨੂੰ ਗੁਰੂ ਸ਼ਬਦ ਮਿਲਿਆ। ਸੋ ਇਸ ਦੇ ਵਿੱਚ ਮੈਂ ਅੱਜ ਦੇ ਦੌਰ ਦੇ ਵਿੱਚ ਜਦੋਂ Guru Teg Bahadur Ji ਦੀ ਲਾਸਾਨੀ ਸ਼ਹੀਦੀ ਨੂੰ ਅਸੀਂ ਯਾਦ ਕਰ ਰਹੇ ਹਾਂ ਤੇ ਅੱਜ ਦੇ ਵੇਲਿਆਂ ਦੇ ਵਿੱਚ ਵੀ ਅਸੀਂ ਬਹੁਤ ਤੰਗ ਸਮਿਆਂ ਵਿੱਚੋਂ ਨਿਕਲ ਰਹੇ ਹਾਂ, ਮੈਨੂੰ ਇਹ ਕਹਿਣਾ ਪਏਗਾ ਕਿ ਅੱਜ ਜਿੰਨਾ ਸਾਡੇ ਹਿੰਦੁਸਤਾਨ ਦੇ ਵਿੱਚ ਇੱਕ ਧਾਰਮਿਕ ਆਜ਼ਾਦੀਆਂ ਦੇ ਉੱਤੇ ਇੱਕ ਕੁਐਸਚਨ ਮਾਰਕ ਹੈ, ਉਹਨੂੰ ਲਤਾੜਿਆ ਜਾ ਰਿਹਾ ਹੈ, ਉਹਨਾਂ ਧਾਰਮਿਕ ਆਜ਼ਾਦੀਆਂ ਦੇ ਲਈ ਸਾਨੂੰ ਗੁਰੂ, ਖਾਸ ਕਰਕੇ Guru Teg Bahadur Ji, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਾਨੂੰ sikh philosophy ਇਹ ਰਾਹ ਦਿਖਾਉਂਦੀ ਹੈ ਕਿ ਨਹੀਂ, ਇਹ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ। ਸੋ ਅੱਜ Guru Teg Bahadur Ji ਦੀ ਉਸ ਲਾਸਾਨੀ ਸ਼ਹੀਦੀ ਨੂੰ ਜਦੋਂ ਯਾਦ ਕਰਦੇ ਹਾਂ ਤਾਂ ਇਹ ਸ਼ਹੀਦੀ, ਕਿਉਂਕਿ ਔਰੰਗਜ਼ੇਬ ਤੋਂ ਇਜਾਜ਼ਤ ਲੈਣੀ ਪੈਣੀ ਸੀ ਇੱਕ ਚੱਕ ਨਾਨਕੀ ਵਸਾਉਣ ਲਈ। ਕੋਈ ਵੀ ਜਦੋਂ ਸ਼ਾਰਪਨ ਕਦੋਂ ਹੁੰਦੀ ਹੈ? ਜਦੋਂ ਗੁਰੂ ਅਰਜਨ ਦੇਵ ਜੀ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੰਪਾਈਲ ਕੀਤਾ, ਉਦੋਂ ਸੱਤਾ ਚੌਕਸ ਹੁੰਦੀ ਹੈ। ਜਦੋਂ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਜਾਂਦੀ ਹੈ, ਉਦੋਂ ਸੱਤਾ ਚੌਕਸ ਹੁੰਦੀ ਹੈ, ਉਦੋਂ ਸ਼ਾਰਪਨ ਹੁੰਦਾ ਹੈ। ਜਦੋਂ ਦੂਸਰੇ ਪਾਤਸ਼ਾਹ ਗੁਰੂ ਅਮਰਦਾਸ ਦੇ ਜ਼ਮਾਨੇ ਦੇ ਵਿੱਚ ਜਿਹੜੀ ਸੰਗਤ ਤੇ ਪੰਗਤ ਦੀ, ਖਾਸ ਕਰਕੇ ਲੰਗਰ ਦੀ ਪ੍ਰਥਾ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕੀਤੀ, ਤੇ ਦੂਸਰੇ ਗੁਰੂ ਸਾਹਿਬਾਨ ਅਮਰਦਾਸ ਜੀ ਤੇ ਗੁਰੂ ਅੰਗਦ ਦੇਵ ਤੇ ਗੁਰੂ ਅਮਰਦਾਸ ਜੀ ਦੇ ਜ਼ਮਾਨੇ ਦੇ ਵਿੱਚ ਜਦੋਂ ਉਹ ਆਪਣੇ ਉੱਚ ਸਤਰ ਤੇ ਆਉਂਦੀ ਹੈ, ਤੇ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਉੱਥੇ ਕੁਝ ਜਿਹੜੇ ਜਿਹੜੇ ਉੱਚੀਆਂ ਜਾਤਾਂ ਦੇ ਲੋਕ ਸਨ, ਉਹ ਜਾ ਕੇ ਜਹਾਂਗੀਰ ਨੂੰ ਇਹ ਸ਼ਿਕਾਇਤ ਕਰਦੇ ਨੇ ਕਿ ਉਹ ਗੁਰੂ ਨੂੰ ਤੁਸੀਂ ਆਪਣੇ ਕੋਲ ਬੁਲਾਓ, ਉਹਨੂੰ ਡੰਨ ਦਿਓ, ਉਹ ਤਾਂ ਇੱਕੋ ਸਾਡਾ ਧਰਮ ਭ੍ਰਿਸ਼ਟ ਕਰਦਾ ਹੈ, ਉਹ ਤਾਂ ਇੱਕੋ ਪੰਗਤ 'ਚ ਬੈਠ ਕੇ ਨੀਵੀਆਂ ਜਾਤਾਂ ਨੂੰ, ਜਿਹਦੇ ਵਿੱਚ ਉਦੋਂ ਉਸ ਜ਼ਮਾਨੇ ਚੂੜੇ ਚਮਾਰ ਕਿਹਾ ਜਾਂਦਾ ਸੀ, ਉਹ ਪੂਰਾ ਲਿਖਿਆ ਹੋਇਆ ਹੈ ਜਿਹੜੇ ਸਾਡੇ ਫਾਰਸੀ ਸਰੋਤ ਨੇ ਕਿ ਉਹ ਉਹਨਾਂ ਨੂੰ ਇੱਕੋ ਕਤਾਰ 'ਚ ਬੈਠ ਕੇ ਲੰਗਰ ਛਕਾਉਂਦਾ ਹੈ। ਜਦੋਂ ਉਹਨਾਂ ਨੇ ਗੁਰੂ ਸਾਹਿਬ ਨੂੰ ਬੁਲਾਇਆ, ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਮਿਲਾਂਗਾ, ਪਰ ਪਹਿਲਾਂ ਸੰਗਤ ਦੇ ਵਿੱਚ ਬੈਠ ਕੇ ਜਿਹੜਾ ਹੈ ਤੁਸੀਂ ਲੰਗਰ ਛਕ ਕੇ ਆਓ। ਇਹ ਕੁਝ ਸਿੰਬਲਸ ਨੇ ਸਾਡੇ ਕੋਲ ਸਿੱਖ ਜਿਹੜੀ ਸਾਡਾ ਕਲਚਰ ਹੈ, ਸਿੱਖ ਸੱਭਿਆਚਾਰ ਹੈ ਜਿਹੜਾ, ਉਹਦੇ 'ਚ ਕੁਝ ਸਿੰਬਲਸ ਨੇ ਜਿਹੜੇ ਸਾਨੂੰ ਹਰ ਪ੍ਰਾਣੀ ਨੂੰ ਇੱਕੋ ਜਿਹਾ ਵਰਤਾਵ ਕਰਨ ਦੀ ਜਿਹੜਾ ਹੈ ਇਹ ਮਦਦ ਕਰਦੇ ਨੇ, ਸਾਨੂੰ ਅਗਵਾਈ ਕਰਦੇ ਨੇ। ਸੰਗਤ ਤੇ ਪੰਗਤ ਦਾ ਕਿਸੇ ਵੀ ਧਰਮ ਦੇ ਵਿੱਚ ਉਸ ਤਰ੍ਹਾਂ ਨਹੀਂ ਹੈ। ਮੈਂ ਇੱਕ ਹੋਰ ਗੱਲ ਇੱਥੇ ਕਹਾਂਗੀ, ਗੁਰੂ ਸਾਹਿਬ ਦੀ ਸਾਰੀ ਦੀ ਸਾਰੀ ਬਾਣੀ ਵਿਰਾਗ ਦੀ ਹੈ। ਜਦੋਂ ਅਖੰਡ ਪਾਠ ਸਾਹਿਬ ਦਾ ਜਾਂ ਸਧਾਰਨ ਪਾਠ ਦਾ ਭੋਗ ਪੈਂਦਾ, ਅੰਤ ਤੇ ਕਿਸ ਰਹਾ ਦੇ ਨਾਲ, ਕਿਸ ਵੈਰਾਗ ਦੇ ਨਾਲ ਗੁਰੂ ਸਾਹਿਬ ਦੇ ਸ਼ਲੋਕ, ਕਿਉਂਕਿ ਇਹਨਾਂ ਦੇ 57 ਸ਼ਬਦ ਤੇ 59 ਸ਼ਲੋਕ, 116 ਸ਼ਲੋਕ ਗੁਰੂ ਸਾਹਿਬ ਦੇ ਜਿਹੜੇ ਅੰਤਮ ਸਾਡੇ ਜਿਹੜਾ ਹੈ ਚਰਨ ਹੈ, ਉਹਦੇ 'ਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ, ਤੇ ਉਹ ਬੜੇ ਰਹਾ ਦੇ ਨੇ, ਵੈਰਾਗ ਦੇ ਨੇ। ਜਦੋਂ ਉਹ ਕਹਿੰਦੇ ਹੈ ਕਿ ਜਿਹੜਾ ਇਹ ਜੀਵਨ ਹੈ ਇਹ ਪਾਣੀ ਦੇ ਬੁਲਬੁਲੇ ਦੀ ਤਰ੍ਹਾਂ ਹੈ, ਜੋ ਬਿਨਸੇ ਜੋ ਉਪਜੇ ਸੋ ਬਿਨਸ ਹੈ। ਜਿਹੜਾ ਜਿਉਣਾ ਤੇ ਮਰਨਾ ਸਾਡਾ ਜ਼ਿੰਦਗੀ ਦਾ ਇੱਕ ਪੜਾਅ ਹੈ, ਜਿਹੜਾ ਇੱਕ ਸਧਾਰਨ ਗੱਲ ਹੈ। ਜਿਹੜਾ ਮੈਟਰ ਪੈਦਾ ਹੁੰਦਾ, ਸਾਇੰਸ ਉਸ ਨੂੰ ਕੀ ਕਹਿੰਦੀ ਹੈ ਕਿ ਮੈਟਰ ਨੇ ਪੈਦਾ ਹੋਣਾ ਹੈ ਤੇ ਉਹਨੇ ਉਹਦਾ ਅੰਤ ਹੋਣਾ ਹੈ। ਗੁਰੂ ਸਾਹਿਬ ਉਸ ਨੂੰ ਇੱਕ ਸਪਿਰਚੁਅਲ ਤੇ ਇੱਕ ਜਿਹੜੀ ਸਾਡੀ ਅਧਿਆਤਮਿਕ ਭਾਸ਼ਾ 'ਚ ਗੱਲ ਕਰਦੇ ਨੇ, ਜੋ ਉਪਜਿਆ ਸੋ ਬਿਨਸ ਹੈ। ਸੋ ਇਹ ਸਾਰੀਆਂ ਸਾਡੀਆਂ ਜ਼ਿੰਦਗੀ ਦੀਆਂ ਹਕੀਕਤਾਂ, ਸਾਡੇ ਜ਼ਿੰਦਗੀ ਦੇ ਮਸਲੇ, ਸਾਡੇ ਜ਼ਿੰਦਗੀ ਦੇ ਨਾਲ ਜੁੜੇ ਹੋਏ ਪ੍ਰਸ਼ਨਾਂ ਦਾ ਗੱਲ ਜਦੋਂ ਗੁਰੂ ਸਾਹਿਬ ਕਰਦੇ ਨੇ, ਤਾਂ ਅਸੀਂ ਇਸ ਗੱਲ ਨੂੰ ਜਿਹੜਾ ਹੈ ਇਹ ਚੇਤਨ ਤੌਰ 'ਤੇ ਜਿਹੜਾ ਹੈ ਉਹ ਸ਼ਬਦ ਗੁਰੂ ਨਾਲ ਜੁੜ ਕੇ ਹੀ ਸਾਨੂੰ ਸਮਝ ਆਉਂਦੀ ਹੈ। ਇੱਕ ਗੱਲ ਮੈਂ ਇੱਥੇ ਹੋਰ ਕਹਾਂਗੀ ਕਿ sikh philosophy ਦੇ ਵਿੱਚ, ਖਾਸ ਕਰਕੇ ਸਾਡੀ ਸਿੱਖ ਵਿਚਾਰਧਾਰਾ ਦੇ ਵਿੱਚ ਤੇ ਸਾਡੇ ਜਿਹੜਾ ਸਿੱਖੀ ਦਾ ਜਿਹੜਾ ਇੱਕ ਹੈ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ, ਇਸ ਦੇ ਵਿੱਚ ਔਰਤਾਂ ਦੀ ਜਿਹੜਾ ਸਥਾਨ ਹੈ, ਔਰਤਾਂ ਨੂੰ ਜਿਹੜਾ ਦਰਜਾ ਹੈ, ਉਹ ਬਰਾਬਰੀ ਦਾ ਦਿੱਤਾ ਗਿਆ।
ਉਸ ਜ਼ਮਾਨੇ 'ਚ, ਅੱਜ ਤੋਂ 550 ਸਾਲ ਪਹਿਲਾਂ, ਜਦੋਂ ਗੁਰੂ ਨਾਨਕ ਸਾਹਿਬ ਜਿਹੜਾ ਹੈ ਇਹ ਕਹਿ ਰਹੇ ਨੇ, "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।" ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਜੀਵਨੀ ਹੈ, ਖਾਸ ਕਰਕੇ ਮਾਤਾ ਗੁਜਰੀ ਜੀ ਦੀ ਜੀਵਨੀ ਹੈ, ਉਹ ਕਿਸ ਤਰੀਕੇ ਨਾਲ ਸ਼ਹਾਦਤਾਂ ਨਾਲ ਭਰਿਆ ਹੋਇਆ ਉਹ ਪਰਿਵਾਰ ਹੈ। ਤੇ ਗੁਰੂ ਮਾਤਾ ਗੁਜਰੀ ਜੀ ਦਾ ਸਾਡੇ ਸਿੱਖ ਸੰਗਤ, ਖਾਸ ਕਰਕੇ ਪੰਜਾਬੀ ਕਲਚਰ 'ਚ, ਸਿੱਖ ਸਮਾਜ ਦੇ ਵਿੱਚ ਸਭ ਤੋਂ ਵੱਡਾ ਰੁਤਬਾ ਹੈ, ਜਦੋਂ ਉਹ ਆਪਣੇ ਦੋ ਬੱਚਿਆਂ ਨੂੰ, ਪੋਤਰਿਆਂ ਨੂੰ ਸ਼ਹੀਦੀ ਲਈ ਤੋਰਦੇ ਨੇ। ਜਿਹੜੀ ਸਾਡੀ ਵੱਡੀ ਸ਼ਹੀਦ ਹੈ ਮਾਤਾ ਗੁਜਰੀ ਜੀ, ਤੇ ਉਹ ਸਾਰੀ ਚੀਜ਼ ਦੀ ਅਗਵਾਈ ਕਰਦੇ ਨੇ ਉਸ ਵੇਲੇ ਕਿ ਆਪਣੇ ਬੱਚਿਆਂ ਦਾ। ਸਾਡੇ ਲਈ ਇੱਕ ਲਾਸਾਨੀ ਵਿਰਸਾ ਹੈ ਸਾਡੇ ਕੋਲੇ, ਜਿਹੜਾ ਸਾਡੇ ਬੱਚਿਆਂ ਨੂੰ ਅਗਵਾਈ ਦੇ ਸਕਦਾ ਹੈ। ਅਸੀਂ ਕਦੇ ਇਹ ਹੋਇਆ ਹੈ ਕਿ ਸਾਡੀ ਸਿੱਖ ਵਿਰਾਸਤ ਦੇ ਵਿੱਚ ਅਸੀਂ 7 ਸਾਲ ਤੇ 9 ਸਾਲ ਦੇ ਬੱਚੇ ਜਿਹੜੇ ਨੀਹਾਂ ਚਿਣੇ ਜਾਂਦੇ ਨੇ ਤੇ ਉਹਨੂੰ ਅਸੀਂ ਬਾਬੇ ਦਾ ਖਿਤਾਬ ਕਿਉਂ ਦਿੱਤਾ ਜਾਂਦਾ ਹੈ? ਬਾਬਾ ਇਸ ਕਰਕੇ ਕਿ ਉਹਨਾਂ ਨੇ ਬਾਬਿਆਂ ਵਰਗੀ ਸ਼ਹੀਦੀ ਪ੍ਰਾਪਤ ਕੀਤੀ ਹੈ। ਸਾਡੇ ਅੱਜ ਦੇ ਦੌਰ ਦੇ ਵਿੱਚ ਮੈਂ ਤੁਹਾਨੂੰ ਥੋੜ੍ਹਾ ਜਿਹਾ ਆਗਾਹ ਕਰਨਾ ਚਾਹਾਂਗੀ ਕਿ ਸਾਨੂੰ ਸਭ ਨੂੰ, ਜਿੰਨੇ ਅਸੀਂ ਇੱਥੇ ਬੈਠੇ ਹੋਏ ਹਾਂ, ਸਾਨੂੰ ਆਪਣੇ ਵਿਰਸੇ ਤੇ ਕਲਚਰ ਦੀ ਰਾਖੀ ਕਰਨ ਲਈ ਇਕੱਠੇ ਹੋਣਾ ਪਏਗਾ। ਅੱਜ ਦੌਰ ਹੈ ਜਦੋਂ NCERT ਦੀ ਕਿਤਾਬਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੂੰ ਲੁਟੇਰਾ ਸਿੰਘ ਲਿਖਿਆ ਗਿਆ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਅਨਾਮ ਸ਼ਨਾਮ ਬੋਲਿਆ ਗਿਆ, ਉਹ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਸਿੱਖ ਧਰਮ ਦੀ ਫਿਲਾਸਫੀ ਨੂੰ ਗੰਧਲਾ ਕਰਨਾ ਚਾਹੁੰਦੀਆਂ ਨੇ? ਉਹ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਸਾਡੇ ਬਾਬੇ ਜੋਰਾਵਰ ਸਿੰਘ, ਫਤਿਹ ਸਿੰਘ ਨੂੰ ਵੀਰ ਕਹਿੰਦੀਆਂ ਨੇ? ਸਾਡੇ ਵਿੱਚ ਉਹ ਵੀਰ ਬਾਲਕ ਦਾ ਰਵਾਇਤ ਨਹੀਂ ਹੈ, ਸਾਡੇ ਉਹ ਬਾਬੇ ਨੇ, ਉਹ ਸਾਨੂੰ ਅਗਵਾਈ ਦਿੰਦੇ ਨੇ। ਸੋ ਉਹਨਾਂ ਤਾਕਤਾਂ ਬਾਰੇ ਵੀ ਅੱਜ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਸਾਡੇ ਇਤਿਹਾਸ ਨੂੰ ਮਲੀਆਮੇਟ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ। ਅੱਜ Guru Teg Bahadur Ji ਦੀ ਸ਼ਹੀਦੀ ਤੇ ਸਾਨੂੰ ਇਹ ਪ੍ਰਣ ਲੈਣਾ ਪਏਗਾ ਕਿ ਆਓ ਆਪਾਂ ਇਕੱਠੇ ਹੋਈਏ ਤੇ Guru Teg Bahadur Ji ਨੇ ਜਿਨ੍ਹਾਂ ਕਦਰਾਂ ਕੀਮਤਾਂ ਲਈ, ਜਿਨ੍ਹਾਂ ਮਨੁੱਖੀ ਹੱਕਾਂ ਲਈ, ਜਿਹੜੇ ਹਿਊਮਨ ਰਾਈਟਸ ਲਈ ਆਪਣੀ ਸ਼ਹਾਦਤ ਦਿੱਤੀ, ਤੇ ਉਸ ਤੋਂ ਬਾਅਦ ਰੰਗਰੇਟਾ ਗੁਰੂ ਕਾ ਬੇਟਾ ਭਾਈ ਜੈਤਾ ਜੀ ਉਹਨਾਂ ਦਾ ਸਿਰ ਚੱਕ ਕੇ ਲੈ ਕੇ ਆਉਂਦੇ ਨੇ। ਇਹ ਕੋਈ ਜਦੋਂ ਅਨੰਦਪੁਰ ਸਾਹਿਬ ਲੈ ਕੇ ਆਉਂਦੇ ਨੇ, ਇਹ ਕੋਈ ਘੱਟ ਸ਼ਹਾਦਤ ਨਹੀਂ ਹੈ। ਜਦੋਂ ਸੰਤ ਰਾਮ ਉਦਾਸੀ ਬਹੁਤ ਦੇਰ ਬਾਅਦ ਕਹਿੰਦਾ ਹੈ, "ਦਿੱਲੀਏ ਨੀ ਦੇਖ, ਉਬਲਦਾ ਹੀ ਦੇਗ ਵਿੱਚ, ਭਾਈ ਦਿਆਲਾ ਦੇਖ, ਦਿਆਲੇ ਦੀ ਦੇਗ ਵਿੱਚ ਉਬਲਣਾ, ਜਤੀ ਦਾਸ ਸਤੀ ਦਾਸ ਨੂੰ ਜਿਹੜਾ ਹੈ ਉਹਨਾਂ ਦਾ ਸਿਰ ਵੱਢਣਾ ਚਾਂਦਨੀ ਚੌਂਕ ਦੇ ਵਿੱਚ। ਤੇ ਜਦੋਂ Guru Teg Bahadur Ji ਨੂੰ ਸ਼ਹੀਦ ਕੀਤਾ ਜਾਂਦਾ ਹੈ ਚਾਂਦਨੀ ਚੌਕ ਦੇ ਵਿੱਚ, ਉਹਦੇ ਲਈ ਜਿਹੜਾ ਹੈ ਸਾਡੇ ਜਿਹੜੇ ਉਹਨਾਂ ਦੇ ਨਾਮਲੇਵਾ ਸਿੱਖ ਸਨ, ਉਹ ਕਿਸ ਤਰੀਕੇ ਦੇ ਨਾਲ ਉਸ ਧੜ ਨੂੰ ਉੱਥੇ ਸੰਸਕਾਰ ਕਰਦੇ ਨੇ ਤੇ ਉਹਨਾਂ ਦਾ ਸਿਰ ਕਿਸ ਤਰੀਕੇ ਨਾਲ ਅਨੰਦਪੁਰ ਸਾਹਿਬ ਪਹੁੰਚਾਇਆ ਜਾਂਦਾ ਹੈ। ਇੰਨੇ ਜ਼ੁਲਮ ਦੇ ਹੁੰਦਿਆਂ ਵੀ ਸਿੱਖ ਸੰਗਤ ਖੜ੍ਹੀ ਹੈ। ਤੇ ਮੈਂ ਉਹਨਾਂ ਸਿੱਖ ਜਿਹੜੀ ਸਾਡੀ ਮਾਤਾ ਗੁਜਰੀ ਜੀ, ਜਿਹੜੀ Guru Teg Bahadur Ji ਦੀ ਧਰਮ ਪਤਨੀ ਸਨ, ਜਦੋਂ ਉਹਨਾਂ ਦੀ ਸ਼ਾਦੀ ਹੁੰਦੀ ਹੈ, ਇੱਕ ਬੜਾ ਹੀ ਰੌਚਕ ਵਿਚਾਰ ਹੈ ਕਿ ਮਾਤਾ ਗੁਜਰੀ ਜੀ 8 ਸਾਲ ਦੇ ਨੇ ਤੇ Guru Teg Bahadur Ji 11 ਸਾਲ ਦੇ ਨੇ, ਕਿਉਂਕਿ ਤੁਹਾਨੂੰ ਸਭ ਨੂੰ ਆਪਾਂ ਨੂੰ ਪਤਾ ਹੈ, ਮੈਂ ਉਹਨਾਂ ਘਟਨਾਵਾਂ 'ਚ ਨਹੀਂ ਜਾਣਾ ਚਾਹੁੰਦੀ ਕਿ ਜਦੋਂ ਮਾਤਾ ਨਾਨਕੀ ਜੀ ਨੂੰ ਕਰਤਾਰਪੁਰ ਸਾਹਿਬ ਤੋਂ, ਜਿਹੜਾ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਵਸਾਇਆ ਸੀ ਸ਼ਹਿਰ, ਤੇ ਉਹਨਾਂ ਨੂੰ ਬਕਾਲੇ ਆਪਣੇ ਪੇਕੇ ਪਿੰਡ ਆ ਜਾਂਦੇ ਨੇ ਤੇ ਉਹ 21 ਸਾਲ ਇੱਕ ਤਪੱਸਿਆ ਕਰਦੇ ਨੇ, ਜਿਹੜੀ ਉਹਨਾਂ ਦੇ ਉਹਨਾਂ ਸ਼ਲੋਕਾਂ ਦੇ ਵਿੱਚੋਂ ਉਹ ਸਹਿਜ ਦੀ ਜ਼ਿੰਦਗੀ ਦੀਆਂ ਹਕੀਕਤਾਂ ਦੀ, ਜ਼ਿੰਦਗੀ ਦੀ ਨਾਸ਼ਮਾਨਤਾ ਦੀ ਗੱਲ ਸਾਨੂੰ ਉਹ ਬਾਣੀ ਦੱਸਦੀ ਹੈ। ਤੇ ਜਦੋਂ ਮਾਤਾ ਗੁਜਰੀ ਜੀ 8 ਸਾਲ ਦੀ ਉਮਰ ਤੋਂ ਲੈ ਕੇ ਆਪਣੀ ਸ਼ਹੀਦੀ ਤੱਕ ਉਸ ਸਿੱਖ ਵਿਰਸੇ ਦੀ ਅਗਵਾਈ ਕਰਦੇ ਨੇ। ਸੋ ਉੱਥੇ ਮਾਤਾ ਨਾਨਕੀ ਦਾ ਬਹੁਤ ਵੱਡਾ ਰੋਲ ਹੈ Guru Teg Bahadur Ji ਦੀ ਸ਼ਖਸੀਅਤ ਨੂੰ ਘੜਨ ਦੇ ਵਿੱਚ, ਤੇ ਉੱਥੇ ਮਾਤਾ ਗੁਜਰੀ ਜੀ ਦਾ ਬਹੁਤ ਵੱਡਾ ਹੱਥ ਹੈ ਉਹਨਾਂ ਦੇ ਨਾਲ ਜਿਹੜਾ ਹੈ ਇੱਕ ਸਹਿਯੋਗ ਕਰਨ ਦੇ ਵਿੱਚ। ਤੇ ਉਹੀ ਫਿਰ ਮਾਤਾ ਗੁਜਰੀ ਜੀ ਸਾਡੀ ਸ਼ਹੀਦਾਂ ਦੀ ਸ਼ਹੀਦ ਜਿਹੜੀ ਹੈ ਉਹ ਬਣਦੀ ਹੈ ਜਦੋਂ ਉਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਜਾਂਦਾ ਹੈ। ਤੇ ਮੈਂ ਅੱਜ Guru Teg Bahadur Ji ਦੇ ਸ਼ਹੀਦੀ ਦਿਨ ਦੇ ਉੱਤੇ ਸਾਨੂੰ ਇਹ ਸੋਚਣਾ ਪਏਗਾ ਕਿ ਅੱਜ ਦੇ ਦੌਰ ਦੇ ਵਿੱਚ ਜਿਹੜੀਆਂ ਸਾਡੀਆਂ ਧਾਰਮਿਕ ਆਜ਼ਾਦੀਆਂ ਲਈ, ਸਾਡੀ ਆਇਡੈਂਟੀਟੀ ਲਈ ਜਿਹੜਾ ਖਤਰਾ ਬਣ ਰਿਹਾ ਹੈ, ਖਾਸ ਕਰਕੇ ਇਸ ਦੇ ਵਿੱਚ ਰੋਲ ਘਚੋਲਾ ਪੈਦਾ ਕੀਤਾ ਜਾ ਰਿਹਾ ਸਾਡੇ ਸਿੱਖ ਵਿਰਸੇ ਦੇ ਵਿੱਚ, ਉਹਦੇ ਲਈ ਸਾਨੂੰ ਸੁਚੇਤ ਹੋਣਾ ਪਏਗਾ ਤੇ ਹਰ ਇੱਕ ਨੂੰ ਇਸ ਦੇ ਬਾਰੇ ਸੋਚਣਾ ਪਏਗਾ ਕਿ ਅਸੀਂ ਸਿਰਫ ਤੇ ਸਿਰਫ ਗੁਰਦੁਆਰਿਆਂ ਦੇ ਵਿੱਚ ਮੱਥਾ ਟੇਕਣ ਤੱਕ ਅਸੀਂ ਸੀਮਤ ਨਾ ਰਹੀਏ, ਸ਼ਬਦ ਗੁਰੂ ਨਾਲ ਜੁੜ ਕੇ ਅਸੀਂ ਅੱਜ ਦੀਆਂ ਸਮਾਜਿਕ ਤੇ ਰਾਜਨੀਤਿਕ ਪਰਿਸਥਿਤੀਆਂ ਦੇ ਵਿੱਚ ਜਿਹੜੀਆਂ ਮਿਨੋਰਟੀਜ਼ ਨੇ, ਘੱਟ ਗਿਣਤੀਆਂ ਨੇ, ਉਹਨਾਂ ਦੇ ਉੱਤੇ ਕਿਵੇਂ ਹਮਲੇ ਹੋ ਰਹੇ ਨੇ, ਉਹਨਾਂ ਨੂੰ ਆਪਣੀ ਆਇਡੈਂਟੀਟੀ ਨੂੰ ਬਚਾਉਣ ਦੇ ਲਈ ਵੀ ਅਸੀਂ ਕੋਸ਼ਿਸ਼ਾਂ ਕਰੀਏ, ਤਾਂ ਹੀ ਅੱਜ ਅਸੀਂ ਉਸ ਸ਼ਹਾਦਤ ਦੇ ਨੂੰ ਅਸੀਂ ਜਿਹੜਾ ਹੈ ਪ੍ਰਣਾਮ ਕਰ ਸਕਾਂਗੇ। ਮੈਂ ਆਪਣੇ ਵੱਲੋਂ ਤੇ ਖਾਸ ਕਰਕੇ ਭਾਰਤੀਆ ਮਹਿਲਾ ਫੈਡਰੇਸ਼ਨ ਵੱਲੋਂ, ਜਿਸ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ, ਮੈਂ ਉਸ ਦੇ ਵੱਲੋਂ ਸਾਡੀ ਸਿੱਖ, ਖਾਸ ਕਰਕੇ ਪੰਜਾਬ ਦੇ ਲਾਸਾਨੀ ਸ਼ਹੀਦ Guru Teg Bahadur Ji ਨੂੰ ਨਮਨ ਭੇਂਟ ਕਰਦੀ ਹਾਂ ਤੇ ਸ਼ਹੀਦ ਊਧਮ ਸਿੰਘ ਸੁਸਾਇਟੀ ਨੂੰ ਵਧਾਈ ਦਿੰਦੀ ਹਾਂ ਕਿ ਉਹਨਾਂ ਨੇ Guru Teg Bahadur Ji ਦੀ ਸ਼ਹੀਦੀ ਨੂੰ ਇਹ ਯਾਦ ਕਰਨ ਦੇ ਲਈ ਅੱਜ ਇਹ ਸਮਾਂ ਬੰਨ੍ਹਿਆ। ਸ਼ੁਕਰੀਆ।